ਪਾਠਕਾਂ ਦੀ ਮੰਗ ਦੇ ਉੱਤੇ ਪੇਸ਼ ਕਰ ਰਹੇ ਹਾਂ ਹਰ ਮਿੱਟੀ ਦੀ ਆਪਣੀ ਖ਼ਸਲਤ ਨਾਵਲ, ਜਿਸ ਨੂੰ ਲਿਖਿਆ ਹੈ ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ ਸ਼੍ਰੀ ਜਸਪਾਲ ਮਾਨਖੇੜਾ ਜੀ ਨੇ। ਤੇ ਲਓ ਜੀ, ਅੱਜ ਆਪਾਂ ਸੁਣਦੇ ਹਾਂ ਇਸ ਨਾਵਲ ਦਾ ਸਤਾਰ੍ਹਵਾਂ ਭਾਗ। ਬਬਲੀ ਕਹਿਣ ਲੱਗੀ, ਵਕੀਲ ਨੂੰ ਚਿੱਟੇ ਜਾਂ ਸਮੈਕ ਦੇ ਕੇਸ ਵਿੱਚ ਫਸਾਓ, ਉਹਦੀ ਗੱਡੀ ਵਿੱਚ ਸਮਾਨ ਧਰ ਕੇ ਫੜਾਓ, ਨਾਰਕੋਟੈਕ ਕੇਸ ਪਾ ਕੇ ਜੇਲ੍ਹ 'ਚ ਸੁੱਟੋ। ਜੇ ਉਹ ਵਕੀਲ ਨਾ ਰਿਹਾ ਤਾਂ ਉਹ ਕੇਸ ਨਹੀਂ ਜਿੱਤ ਸਕਣਗੇ। ਸ਼ੈਲੀ ਵੀ ਝੱਟ ਬੋਲ ਪਿਆ, ਜਾਂ ਉਹਦੀਆਂ ਲੱਤਾਂ ਤੋੜੀਏ, ਅਟੈਕ ਕਰੀਏ ਉਹ 'ਤੇ। ਵਨੀਤ, ਮੌਂਟੀ, ਬਿਕਰਮਪਾਲ ਸੋਚੀਂ ਪੈ ਗਏ। ਇੱਕ ਚੁੱਪ ਛਾ ਗਈ। ਚੁੱਪ ਵਨੀਤ ਨੇ ਤੋੜੀ, ਬਿਕਰਮ, ਤੁਸੀਂ ਪਲਾਨ ਤਿਆਰ ਕਰੋ ਵਕੀਲ ਨੂੰ ਫੁੰਡਣ ਦਾ। ਤੇਰਾ ਤਜਰਬਾ ਵਿਰਾਟ ਐ ਇਹੋ ਜਿਹੇ ਮਾਮਲਿਆਂ ਵਿੱਚ। ਤੂੰ ਬੜਾ ਦੁੱਧ ਧੋਤਾ ਐਂ, ਸੁਤੰਤਰਤਾ ਸੈਨਾਨੀ ਦਾ ਪੋਤਾ ਤਾਂ ਤੂੰ ਨਾਮ ਦਾ ਈ ਐਂ। ਆਪਦੇ ਬਾਬੇ ਵਾਲਾ ਤਾਂ ਇੱਕ ਵੀ ਗੁਣ ਨਹੀਂ ਤੇਰੇ 'ਚ ਵਨੀਤ। ਯਾਰ, ਬਾਬੇ ਵਾਲੇ ਗੁਣ ਨਾ ਕਹਿ, ਔਗਣ ਕਹਿ। ਬਾਬੇ ਨੇ ਤਾਂ ਦੋ ਪੀੜ੍ਹੀਆਂ ਭੁੱਖੀਆਂ ਮਾਰਤੀਆਂ। ਹੁਣ ਕੁਝ ਸੁਰਤ ਆਈ ਏ ਘਰ ਨੂੰ ਉਹਦੇ ਮਰਨ ਤੋਂ ਬਾਅਦ। ਫਿਰ ਮੌਂਟੀ ਤੇ ਸੰਘਾ ਕਰਨਗੇ ਇਹ ਕੰਮ। ਚਿੱਟਾ ਬਾਹਰ ਖੜ੍ਹਾ, ਉਹ ਤੋਂ ਲੈ ਲਓ, ਬਿਕਰਮਪਾਲ ਨੇ ਕਿਹਾ ਤੇ ਉੱਠ ਪਿਆ। ਮੈਂ ਵੀ ਨਾਲ ਈ ਆਂ, ਸ਼ੈਲੀ ਉਸਲਵੱਟੇ ਲੈਣ ਲੱਗਾ। ਹਾਂ ਹਾਂ ਕਰਦੇ ਉਹ ਸਾਰੇ ਉੱਠ ਖੜ੍ਹੇ। ਉਹ ਅਜੇ ਬਾਹਰਲੇ ਲਾਨ ਵਿੱਚ ਹੀ ਆਏ ਸਨ ਕਿ ਬਾਹਰ ਡੀ ਐਸ ਪੀ ਨੇ ਅੱਡੀਆਂ ਜੋੜ ਕੇ ਸਲੂਟ ਠੋਕਿਆ। ਸੀਰਤ ਕੁਝ ਲਿਖਣ ਲਈ ਕਈ ਘੰਟਿਆਂ ਤੋਂ ਖੌਜਲ ਰਹੀ ਸੀ। ਉਹ ਕੁਝ ਲਿਖਦੀ, ਫਿਰ ਪਾੜ ਦਿੰਦੀ, ਫਿਰ ਲਿਖਦੀ, ਫਿਰ ਪਾੜ ਸੁੱਟਦੀ। ਉਸ ਨੂੰ ਲੱਗਦਾ ਕਾਗਜ਼ ਦੀ ਹਿੱਕ ਉੱਤੇ ਕਲਮ ਨਹੀਂ ਚੱਲ ਰਹੀ, ਉਸ ਦੀ ਛਾਤੀ ਉੱਤੇ ਛੁਰੀਆਂ ਚੱਲ ਰਹੀਆਂ ਹਨ। ਸਿਆਹੀ ਨਹੀਂ, ਤੇਜ਼ਾਬ ਉਸ ਦੀ ਹਿੱਕ 'ਤੇ ਛੇਕ ਕਰ ਰਿਹਾ ਹੈ। ਉਸ ਦੀ ਦੇਹ ਆਪਣੇ ਘਰ ਬੈਠੀ ਰਹਿ ਜਾਂਦੀ, ਭੌਰ ਉਡਾਰੀ ਮਾਰ ਜਾਂਦਾ, ਰੂਹ ਪੌੜੀਆਂ ਤੋਂ ਘੜੀਸੀ ਜਾਂਦੀ, ਸਵੈਮਾਣ ਰੂੰ ਵਾਂਗ ਪਿੰਜਿਆ ਜਾਂਦਾ, ਆਬਰੂ ਤਾਰ-ਤਾਰ ਕੀਤੀ ਜਾਂਦੀ। ਉਸ ਨੂੰ ਆਪਣੇ ਸਰੀਰ 'ਤੇ ਕਾਕਰੋਚ ਰੀਂਗਦੇ ਲੱਗਦੇ, ਜੋਕਾਂ ਚਿੱਚੜ ਚਿੰਬੜੇ ਲੱਗਦੇ, ਸੈਂਕੜੇ ਠੂੰਹੇ ਡੰਗ ਮਾਰਦੇ ਪ੍ਰਤੀਤ ਹੁੰਦੇ, ਭੁੱਖੇ ਚੂਹੇ ਦੰਦੀਆਂ ਵੱਢਦੇ, ਢੱਕ ਮਕੌੜੇ ਮਾਸ ਚੂੰਡਦੇ ਲੱਗਦੇ। ਉਹ ਕਿੰਨਾ-ਕਿੰਨਾ ਚਿਰ ਗੁੰਮ-ਸੁੰਮ ਹੋਈ ਬੈਠੀ ਰਹਿੰਦੀ, ਪਈ ਰਹਿੰਦੀ। ਪੱਚੀ-ਛੱਬੀ ਦਿਨਾਂ ਦਾ ਦਸੌਂਟਾ ਫਿਲਮ ਦੀ ਰੀਲ ਵਾਂਗ ਅੱਖਾਂ ਅੱਗੋਂ ਦੀ ਘੁੰਮ ਜਾਂਦਾ। ਉਸ ਦਾ ਮਨ ਵਲੂੰਧਰਿਆ ਜਾਂਦਾ, ਦਿਲ ਦਿਮਾਗ ਪਾਟਣ ਵਾਲਾ ਹੋ ਜਾਂਦਾ, ਅੱਖਾਂ ਅੱਗੇ ਹਨੇਰਾ ਛਾ ਜਾਂਦਾ, ਕੰਨਾਂ ਵਿੱਚ ਗੜਗੜਾਹਟ ਹੋਈ ਜਾਂਦੀ। ਉਸ ਦੇ ਹੱਥ ਵਿੱਚ ਫੜਿਆ ਬਾਲ ਪੈਨ ਕੰਬੀ ਜਾਂਦਾ। ਉਹ ਪੇਪਰ ਬੋਰਡ ਵਗਾਹ ਮਾਰਦੀ, ਸੌਣ ਦੀ ਕੋਸ਼ਿਸ਼ ਕਰਦੀ, ਪਰ ਨੀਂਦ ਨਾ ਆਉਂਦੀ। ਆਖਰ ਸਰੀਰ ਨਿਢਾਲ ਹੋ ਗਿਆ।
ਉਹ ਫਟਣ ਵਾਲਾ ਹੋ ਗਿਆ। ਕੰਨ ਸੁਣਨੋਂ ਹਟ ਗਏ, ਅੱਖਾਂ ਬੰਦ ਹੋਣ ਲੱਗੀਆਂ। ਰੁੱਸ-ਰੁੱਸ ਭੱਜਦੇ ਜਵਾਕ ਵਾਂਗ ਦੂਰ-ਦੂਰ ਭੱਜਦੀ ਨਿੰਦੀਆ ਰਾਣੀ ਸੀਰਤ ਦੀਆਂ ਪਲਕਾਂ 'ਤੇ ਆ ਬੈਠੀ। ਥੱਕਿਆ ਟੁੱਟਿਆ, ਪੀੜਾਂ ਭੰਨਿਆ ਸਰੀਰ ਕਿੰਨਾ ਹੀ ਚਿਰ ਅਹਿਲ ਸੁੱਤਾ ਰਿਹਾ। ਸੁੱਤੀ ਸੀਰਤ ਦੇ ਜ਼ਿਹਨ ਵਿੱਚ ਇੱਕ ਜੁਗਨੂੰ ਆ ਬੈਠਾ। ਬੈਠਾ ਥੋੜ੍ਹਾ-ਥੋੜ੍ਹਾ ਚਾਨਣ ਕਰੀ ਗਿਆ। ਉਸ ਦੇ ਤਨ-ਮਨ ਵਿੱਚ ਮਿੱਠੀ-ਮਿੱਠੀ ਗੁਦਗੁਦੀ ਹੋਈ ਗਈ। ਜੁਗਨੂੰ ਪੰਜ ਫੁੱਲਾਂ ਵਿੱਚ ਵੱਟ ਗਿਆ। ਲਾਲ, ਨੀਲੇ, ਪੀਲੇ, ਚਿੱਟੇ, ਗੁਲਾਬੀ ਫੁੱਲਾਂ ਦਾ ਹਾਰ ਬਣ ਗਿਆ। ਹਾਰ ਸੀਰਤ ਦੇ ਦੋਵੇਂ ਹੱਥਾਂ 'ਤੇ ਆ ਟਿਕਿਆ। ਕੋਈ ਉਸ ਨੂੰ ਉੱਡਣ ਖਟੋਲੇ 'ਚ ਬਹਾ ਕੇ ਲੈ ਗਿਆ। ਉੱਡਣ ਖਟੋਲਾ ਕਾਲੇ ਸ਼ਾਹ ਬੱਦਲਾਂ ਵਿੱਚ ਉੱਡਣ ਲੱਗਾ। ਫੁੱਲ ਸੈਂਕੜੇ ਹੱਥਾਂ ਵਿੱਚ ਵੱਟ ਗਏ। ਹੱਥਾਂ ਦੇ ਖੰਭ ਲੱਗ ਪਏ। ਖੰਭਾਂ ਵਾਲੇ ਹੱਥਾਂ ਨੇ ਹਵਾ ਵਿੱਚ ਉੱਡਦਾ ਉੱਡਣ ਖਟੋਲਾ ਜਾ ਫੜਿਆ, ਜਿਸ ਵਿੱਚ ਰੱਸੀਆਂ ਨਾਲ ਬੰਨ੍ਹੀ ਬੈਠੀ ਸੀਰਤ ਰੋ ਰਹੀ ਸੀ। ਉੱਡਣ ਖਟੋਲਾ ਧੂਹ ਕੇ ਧਰਤੀ 'ਤੇ ਪਟਕਾ ਮਾਰਿਆ। ਹਜ਼ਾਰਾਂ ਕੀੜੀਆਂ ਉੱਡਣ ਖਟੋਲਾ ਘੜੀਸ ਕੇ ਉੱਚੀਆਂ-ਉੱਚੀਆਂ ਕੰਧਾਂ ਵੱਲ, ਖੁੱਡ ਵੱਲ ਲੈ ਗਈਆਂ। ਖੁੱਡ ਦੇ ਵੱਡੇ ਗੇਟ ਉੱਤੇ ਸੁਧਾਰ ਘਰ ਲਿਖਿਆ ਹੋਇਆ ਸੀ। ਸੀਰਤ ਦੀ ਜਾਗ ਖੁੱਲ੍ਹ ਗਈ। ਉਹ ਬਾਥਰੂਮ ਵਿੱਚ ਗਈ। ਅੱਖਾਂ 'ਤੇ ਪਾਣੀ ਦੇ ਛਿੱਟੇ ਮਾਰੇ, ਮੱਥਾ ਧੋਤਾ, ਮੂੰਹ ਧੋਤਾ, ਗਿੱਲੇ ਹੱਥਾਂ ਨਾਲ ਵਾਲਾਂ ਦੀ ਕੰਘੀ ਕੀਤੀ। ਫਿਰ ਕੰਬਲ ਵਿੱਚ ਆ ਵੜੀ। ਨੀਂਦ ਤੇ ਸੁਫ਼ਨੇ ਨੇ ਉਸ ਦੀ ਥਕਾਵਟ ਚੂਸ ਲਈ ਸੀ। ਉਸ ਹੱਥ ਵਧਾ ਕੇ ਸਟੂਲ 'ਤੇ ਪਿਆ ਪੇਪਰ ਬੋਰਡ ਅਤੇ ਬਾਲ ਪੈੱਨ ਚੁੱਕਿਆ ਤੇ ਲਿਖਣ ਲੱਗੀ। ਇਹੀ ਇਬਾਰਤ ਸੀਰਤ ਨੇ ਜੇਤੂ ਰੈਲੀ ਵਿੱਚ ਪੜ੍ਹਨੀ ਸੀ। ਉਸ ਦਾ ਦਿਲ ਪੂਰੀ ਤਰ੍ਹਾਂ ਧੜਕ ਰਿਹਾ ਸੀ। ਤਨ-ਬਦਨ ਝੂਠਾ ਪੈ ਗਿਆ ਸੀ। ਲੋਕਾਂ ਦੇ ਠਾਠਾਂ ਮਾਰਦੇ ਇਕੱਠ ਨੂੰ ਵੇਖ ਕੇ ਉਸ ਦਾ ਮਨ ਘਬਰਾ ਰਿਹਾ ਸੀ। ਆਪਣੇ ਨਾਂ ਦੇ ਨਾਅਰੇ ਸੁਣ ਉਸ ਨੂੰ ਸੰਗ ਲੱਗ ਰਹੀ ਸੀ। ਸ਼ਰਮ ਮਹਿਸੂਸ ਹੋ ਰਹੀ ਸੀ। ਉਹ ਇਹਨਾਂ ਖ਼ਿਆਲਾਂ ਵਿੱਚ ਖੋਹੀ ਬੈਠੀ ਸੀ ਕਿ ਸਟੇਜ ਤੋਂ ਅਨਾਊਂਸ ਹੋ ਗਿਆ। ਹੁਣ ਤੁਹਾਡੇ ਸਾਹਮਣੇ ਬੀਬਾ ਸੀਰਤ ਆਪਣੀ ਦਰਦ ਕਹਾਣੀ ਦੱਸੇਗੀ। ਇਸ ਬਹਾਦਰ ਕੁੜੀ ਨੇ ਜੋ ਜ਼ਬਰ ਆਪਣੇ ਤਨ-ਮਨ 'ਤੇ ਝੱਲਿਆ, ਉਸ ਦੀ ਵਿਆਖਿਆ ਕਰੂਗੀ। ਸਟੇਜ 'ਤੇ ਆਵੇਗੀ ਬੀਬੀ ਸੀਰਤ। ਸਟੇਜ ਸਕੱਤਰ ਨੇ ਨਾਅਰਾ ਗੁੰਜਾਇਆ, ਬੀਬੀ ਸੀਰਤ ਅਸੀਂ ਤੇਰੇ ਨਾਲ ਹਾਂ। ਇਕੱਠ ਵਿੱਚੋਂ ਆਪ ਮੁਹਾਰੇ ਨਾਅਰੇ ਫੁੱਟ ਪਏ, ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵਗਦੇ ਜਾਣੇ। ਦੋਸ਼ੀਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਗੁੰਡਾਗਰਦੀ ਚੱਕ ਦਿਆਂਗੇ, ਧੌਣ 'ਤੇ ਗੋਡਾ ਰੱਖ ਦਿਆਂਗੇ। ਗੁੰਡਿਆਂ ਪੁਲਿਸ ਨੇਤਾਵਾਂ ਦਾ ਗੱਠਜੋੜ ਮੁਰਦਾਬਾਦ, ਮੁਰਦਾਬਾਦ। ਨਾਅਰਿਆਂ ਦੀ ਗੁੰਜਾਰ ਵਿੱਚ ਕੰਬਦੀਆਂ ਲੱਤਾਂ ਨਾਲ ਸੀਰਤ ਉੱਠੀ। ਮਾਈਕ ਅੱਗੇ ਜਾ ਖੜ੍ਹੀ। ਜੇਬ ਵਿੱਚੋਂ ਕਾਗਜ਼ ਕੱਢਿਆ, ਪੜ੍ਹਨ ਲੱਗੀ। ਸੀਰਤ ਦੇ ਬੋਲ ਥਿੜਕ ਰਹੇ ਸਨ। ਸਰੀਰ ਕੰਬ ਰਿਹਾ ਸੀ। ਮਾਈਕ ਡਿੱਗੂੰ-ਡਿੱਗੂੰ ਕਰਦਾ ਸੀ। ਕਾਗਜ਼ ਫੜਫੜਾਉਂਦਾ ਰਿਹਾ। ਉਸ ਦੀ ਨਜ਼ਰ ਅੱਖਰਾਂ ਤੋਂ ਤਿਲਕ-ਤਿਲਕ ਜਾਂਦੀ ਸੀ। ਸੀਰਤ ਦੀ ਹਾਲਤ ਵੇਖ ਐਡਵੋਕੇਟ ਇੰਦਰਪਾਲ ਨੇ ਸੀਰਤ ਨੂੰ ਸੱਜੀ ਵੱਖੀ ਨਾਲ ਲਾ ਕੇ ਸਹਾਰਾ ਦਿੱਤਾ। ਮਾਈਕ ਫੜ ਕੇ ਕਹਿਣ ਲੱਗਾ।
ਮੈਂ ਸੀਰਤ ਦਾ ਟਰਾਂਸਲੇਟਰ ਹਾਂ, ਦੁਭਾਸ਼ੀਆ। ਸੀਰਤ ਦੇ ਲਫ਼ਜ਼ ਮੈਂ ਪੰਜਾਬੀ ਵਿੱਚ ਅਨੁਵਾਦ ਕਰਕੇ ਤੁਹਾਨੂੰ ਦੱਸਾਂਗਾ। ਸੀਰਤ ਥਾਂਈਂ ਬੈਠ ਗਈ। ਇੰਦਰਪਾਲ ਬੋਲਦਾ ਗਿਆ। ਦੂਜੇ ਦਿਨ ਐਡਵੋਕੇਟ ਇੰਦਰਪਾਲ ਕੋਰਟ ਜਾਣ ਲਈ ਤਿਆਰ ਹੋ ਰਿਹਾ ਸੀ ਕਿ ਸੁਰਮੇਲ ਦਾ ਫ਼ੋਨ ਆ ਗਿਆ। "ਪੌਲ ਜੀ, ਕਿੱਥੇ ਹੋ?" "ਘਰੋਂ ਨਿਕਲਣ ਹੀ ਲੱਗਾ, ਕੋਰਟ ਜਾਊਂ ਪਹਿਲਾਂ।" "ਬੱਸ ਘਰੇ ਰੁਕੋ, ਮੈਂ ਆਇਆ।" "ਮੈਂ ਲੇਟ ਆਂ ਯਾਰ।" "ਤੁਹਾਨੂੰ ਕਹਿ ਤਾ ਘਰੇ ਰਹੋ।" ਇੰਦਰਪਾਲ ਸੋਚਣ ਲੱਗਾ, ਇਹੋ ਜਿਹੀ ਕੀ ਗੱਲ ਹੋ ਗਈ? ਕੀ ਮਾਜਰਾ ਏ? ਉਹ ਇਹ ਸੋਚਾਂ ਸੋਚਦਾ ਆਪਣੇ ਘਰ ਹੀ ਬਣਾਏ ਦਫ਼ਤਰ ਵਿੱਚ ਆ ਬੈਠਾ, ਜਿਸ ਵਿੱਚ ਚਾਰੇ ਕੰਧਾਂ ਨਾਲ ਬਣੀਆਂ ਅਲਮਾਰੀਆਂ ਕਾਨੂੰਨ ਦੀਆਂ ਕਿਤਾਬਾਂ ਨਾਲ ਭਰੀਆਂ ਹੋਈਆਂ ਸਨ। ਕਾਨੂੰਨ ਦੀਆਂ ਕਿਤਾਬਾਂ ਤੋਂ ਵੱਖਰੀ ਇੱਕ ਅਲਮਾਰੀ ਵਿੱਚ ਸਾਹਿਤ, ਇਤਿਹਾਸ, ਵਿਗਿਆਨ, ਮਨੋਵਿਗਿਆਨ ਦੀਆਂ ਕਿਤਾਬਾਂ ਪਈਆਂ ਸਨ, ਜਿਸ ਉੱਪਰ ਪਾਸ਼ ਦੀ ਫੋਟੋ ਵਾਲਾ ਪੋਸਟਰ ਚਿਪਕਿਆ ਹੋਇਆ ਸੀ, ਜਿਸ ਦੇ 'ਤੇ ਪਾਸ਼ ਦੀ ਹੀ ਕਵਿਤਾ ਦੇ ਲਾਲ ਅੱਖਰ ਪੜ੍ਹਨ ਵਾਲੇ ਦੇ ਜ਼ਿਹਨ ਵਿੱਚ ਉਤਰ ਜਾਂਦੇ ਸਨ। ਮੇਰੇ ਤੋਂ ਆਸ ਨਾ ਕਰਿਓ। ਮੈਂ ਖੇਤਾਂ ਦਾ ਪੁੱਤ ਹੋ ਕੇ ਤੁਹਾਡੇ ਚਗਲੇ ਸਵਾਦਾਂ ਦੀ ਗੱਲ ਕਰਾਂਗਾ, ਜਿਨ੍ਹਾਂ ਦੇ ਹੜ੍ਹ 'ਚ ਰੁੜ੍ਹ ਜਾਂਦੀ ਹੈ ਸਾਡੇ ਬੱਚਿਆਂ ਦੀ ਤੋਤਲੀ ਕਵਿਤਾ ਤੇ ਸਾਡੀਆਂ ਧੀਆਂ ਦਾ ਕੰਜਕ ਜਿਹਾ ਹਾਸਾ। ਸੁਰਮੇਲ ਦੀ ਉਸ ਨੂੰ ਬਹੁਤਾ ਸਮਾਂ ਉਡੀਕ ਨਾ ਕਰਨੀ ਪਈ। ਉਹ ਡਲੇ ਵਾਂਗ ਆ ਵੱਜਿਆ। ਸੁਰਮੇਲ ਦਾ ਪਿੰਡ ਹਰਿਆਣੇ ਵਿੱਚ ਹਿਸਾਰ ਕੋਲ ਸੀ। ਉਹ ਇੰਗਲਿਸ਼ ਦੀ ਐਮ. ਏ. ਸੀ, ਐਮ. ਐਡ ਗੋਲਡ ਮੈਡਲਿਸਟ। ਉਹ ਪੰਜਾਬ ਵਿੱਚ ਇੰਗਲਿਸ਼ ਦਾ ਲੈਕਚਰਾਰ ਆ ਲੱਗਿਆ ਤੇ ਏਧਰ ਹੀ ਵਸ ਗਿਆ। ਅਧਿਆਪਕ ਯੂਨੀਅਨ ਦਾ ਉਹ ਪੰਜਾਬ ਪੱਧਰ ਦਾ ਆਗੂ ਸੀ, ਬੇਬਾਕ ਬੁਲਾਰਾ। ਸਿਧਾਂਤ ਦਾ ਗਿਆਤਾ। ਮਾਰਕਸਵਾਦ ਉਸ ਸਾਰਾ ਪੜ੍ਹਿਆ ਹੋਇਆ ਸੀ। ਉਸ ਅਗਾਊਂ ਸੇਵਾ ਮੁਕਤੀ ਲੈ ਲਈ ਸੀ ਤੇ ਲੋਕ ਸੇਵਾ ਵਿੱਚ ਜੁਟ ਗਿਆ ਸੀ। ਉਹ ਦਿਲ ਦਾ ਮੋਮ ਅਤੇ ਇਰਾਦੇ ਦਾ ਪੱਕਾ ਮਨੁੱਖ ਸੀ। ਉਹ ਹਰ ਗੱਲ ਦੀ ਤਹਿ ਤੱਕ ਜਾਂਦਾ, ਗੱਲ ਦਾ ਵਰਤਮਾਨ ਤੇ ਭਵਿੱਖ ਬੁੱਝ ਲੈਂਦਾ। ਉਸ ਇੰਦਰਪਾਲ ਨੂੰ ਵੀ ਬਿਨਾਂ ਵਿੰਗ ਵਲਦੇ ਸਿੱਧਾ ਹੀ ਦੱਸ ਦਿੱਤਾ, "ਪੌਲ ਸਾਹਬ, ਤੁਸੀਂ ਡੇਂਜਰ ਜ਼ੋਨ ਵਿੱਚ ਹੋ। ਤੁਸੀਂ ਕਿਸੇ ਸਾਜ਼ਿਸ਼ ਵਿੱਚ ਫਸ ਸਕਦੇ ਹੋ। ਤੁਹਾਡੀ ਜਾਨ ਨੂੰ ਵੀ ਖ਼ਤਰਾ ਹੋ ਸਕਦਾ। ਚੁਕੰਨੇ ਰਹੋ।" ਉਹ ਵਿਚਾਰ ਕਰਨ ਲੱਗੇ। ਦਲੀਲਾਂ ਦੇਈ ਗਏ, ਦਲੀਲਾਂ ਕੱਟੀ ਗਏ। ਆਖ਼ਰ ਉਹ ਇੱਕ ਪੈਂਤੜੇ 'ਤੇ ਸਹਿਮਤ ਹੋ ਗਏ। ਇੰਦਰਪਾਲ ਸੁਰਮੇਲ ਨੂੰ ਸੰਬੋਧਿਤ ਹੋਇਆ, "ਚੈਲੰਜ ਕਬੂਲ ਕਰਦੇ ਹਾਂ ਸੁਰਮੇਲ। ਆਪਾਂ ਆਪਣੇ ਤਰੀਕੇ ਨਾਲ ਲੜਾਂਗੇ। ਚੌਥੇ ਵੀਹ ਨਵੰਬਰ ਨੂੰ ਸੀਰਤ ਕੇਸ ਦੀ ਪਹਿਲੀ ਪੇਸ਼ੀ ਹੈ। ਉਸ ਦਿਨ ਨੂੰ ਆਪਾਂ ਵੰਗਾਰ ਕਬੂਲ ਦਿਨ ਵਜੋਂ ਮਨਾਵਾਂਗੇ।" ਵਿਚਾਰਾਂ ਹੋਈਆਂ, ਫ਼ੈਸਲਾ ਹੋਇਆ, ਤਿਆਰੀਆਂ ਹੋਈਆਂ, ਪ੍ਰਬੰਧ ਹੋਏ ਤੇ ਚੌਥਾ ਦਿਨ ਆ ਗਿਆ। ਉਹ ਬਾਬਾ ਬੂਟਾ ਸਿੰਘ ਭਵਨ ਵਿੱਚ ਇਕੱਠੇ ਹੋਏ। ਇੱਕ ਸ਼ਿੰਗਾਰੀ ਹੋਈ ਜਿਪਸੀ ਤਿਆਰ ਖੜ੍ਹੀ ਸੀ। ਜਿਪਸੀ ਦੀ ਪਿਛਲੀ ਬਾਡੀ 'ਤੇ ਲਾਇਆ ਰੈਕਸੀਅਨ ਲਾਹਿਆ ਹੋਇਆ ਸੀ। ਜਿਪਸੀ ਦੀਆਂ ਸਾਈਡਾਂ, ਬੋਨੈਟ, ਬਾਡੀ ਉੱਪਰ ਲਾਲ ਰੰਗ ਨਾਲ ਲਿਖੇ ਨਾਅਰਿਆਂ ਵਾਲੀਆਂ ਫਲੈਕਸਾਂ ਚੰਬੇੜ ਦਿੱਤੀਆਂ ਸਨ। ਜਿਪਸੀ ਦੇ ਅੱਗੇ ਤੇ ਪਿੱਛੇ ਵੱਡੇ ਆਕਾਰ ਵਾਲੇ ਦੋ-ਦੋ ਲਾਲ ਝੰਡੇ ਬੰਨ੍ਹੇ ਹੋਏ ਸਨ। ਅਗਲੇ ਦੋਵੇਂ ਲਾਲ ਝੰਡਿਆਂ ਵਿੱਚ ਚਿੱਟੇ ਦਾਤੀ ਹਥੌੜੇ ਸਨ। ਪਿਛਲੇ ਝੰਡਿਆਂ 'ਚੋਂ ਇੱਕ ਵਿੱਚ ਸ਼ਹੀਦ ਭਗਤ ਸਿੰਘ ਦੀ ਤਸਵੀਰ ਸੀ। ਦੂਜੇ ਝੰਡੇ ਵਿੱਚ ਝੰਡਾ ਫੜੀ ਤੇਜ਼ ਕਦਮ ਪੁੱਟਦਾ ਭਾਜੀ ਮੰਨਾ ਸਿੰਘ ਸੀ। ਲਾਲ ਰੰਗ ਦੇ ਦਸ ਟਰੈਕਟਰਾਂ ਦੀਆਂ ਛਤਰੀਆਂ ਉੱਪਰ ਵੀ ਲਾਲ ਰੰਗ ਦੀਆਂ ਪਤੰਗੀਆਂ ਬੰਨ੍ਹੀਆਂ ਹੋਈਆਂ ਸਨ। ਹਰੇਕ ਟਰੈਕਟਰ ਉੱਪਰ ਲਾਲ ਝੰਡਾ ਲਹਿਰਾ ਰਿਹਾ ਸੀ। ਦੋ ਛੋਟੇ ਹਾਥੀ ਤੇ ਦੋ ਪੀਟਰ ਰੇਹੜੇ ਵੀ ਉਂਝ ਹੀ ਸਜਾਏ ਖੜ੍ਹੇ ਸਨ। ਤੀਹ-ਚਾਲੀ ਲਾਲ ਰੰਗ ਦੇ ਮੋਟਰਸਾਈਕਲਾਂ ਉੱਪਰ ਵੀ ਲਾਲ ਝੰਡੇ ਲਾ ਕੇ ਖੜ੍ਹਾਏ ਹੋਏ ਸਨ। ਸਹੀ ਦਸ ਵਜੇ ਛੋਟੇ ਹਾਥੀ ਵਾਲਾ ਸਪੀਕਰ ਬੋਲਿਆ, "ਸਾਥੀਓ, ਸਾਰੇ ਸਾਥੀ ਤਿਆਰ ਹੋ ਜਾਓ। ਆਪਾਂ ਸਹੀ ਅੱਧੇ ਘੰਟੇ ਬਾਅਦ ਤੁਰ ਪਵਾਂਗੇ। ਸੈਟਿੰਗ ਇਉਂ ਹੈ। ਸਭ ਤੋਂ ਅੱਗੇ ਚਾਰ ਮੋਟਰਸਾਈਕਲ ਬਰਾਬਰ-ਬਰਾਬਰ ਚੱਲਣਗੇ। ਉਹੀ ਚਾਰੇ ਨੌਜਵਾਨ ਮੂਹਰੇ ਮੋਟਰਸਾਈਕਲ ਲਾਉਣਗੇ ਜਿਨ੍ਹਾਂ ਨੂੰ ਇਹ ਕਿਹਾ ਗਿਆ ਹੈ। ਹੋਰ ਕੋਈ ਵਿੱਚ ਨਹੀਂ ਘਸੋੜੇਗਾ। ਠੀਕ? ਓਕੇ।" ਬੁਲਾਰਾ ਰੁਕਿਆ। ਕੋਤਲ ਘੋੜੇ ਵਾਂਗ ਸ਼ਿੰਗਾਰੇ ਮੋਟਰਸਾਈਕਲ ਅੱਗੇ ਆ ਲੱਗੇ। ਹਰੇਕ ਮੋਟਰਸਾਈਕਲ 'ਤੇ ਉੱਡੂ-ਉੱਡੂ ਕਰਦੇ ਦੋ-ਦੋ ਗੱਭਰੂ ਬੈਠੇ ਸਨ। ਪਿੱਛੇ ਬੈਠੇ ਚਾਰ ਮੁੰਡਿਆਂ ਦੇ ਹੱਥਾਂ ਵਿੱਚ ਲਾਲ ਝੰਡੇ ਫੜੇ ਹੋਏ ਸਨ। ਖੱਬੇ ਪਾਸੇ ਵਾਲੇ ਮੋਟਰਸਾਈਕਲ ਨੂੰ ਚਲਾਉਣ ਲਈ ਡਟੇ ਬੈਠੇ ਲੀਲੇ ਨੰਬਰਦਾਰ ਦੇ ਛੋਟੇ ਮੁੰਡੇ ਰਣਜੀਤ ਨੇ ਪੱਗ ਲਈ ਵੀ ਲਾਲ ਬੰਨ੍ਹੀ ਹੋਈ ਸੀ। ਸਪੀਕਰ ਵਿੱਚੋਂ ਫਿਰ ਆਵਾਜ਼ ਆਉਣ ਲੱਗੀ। "ਇਹਨਾਂ ਚਾਰਾਂ ਬਾਈਕਾਂ ਪਿੱਛੇ ਜਿਪਸੀ ਲੱਗੇਗੀ। ਉਸ ਦੇ ਪਿੱਛੇ ਅੱਗੜ-ਪਿੱਛੜ ਪੰਜ ਟਰੈਕਟਰ ਚੱਲਣਗੇ। ਟਰੈਕਟਰਾਂ ਮਗਰ ਸਪੀਕਰ ਵਾਲਾ ਟਾਟਾ ਐਸ ਹੋਵੇਗਾ। ਫਿਰ ਪੰਦਰਾਂ ਲਾਲ ਟਰੈਕਟਰ, ਟਰੈਕਟਰਾਂ ਪਿੱਛੇ ਮੋਟਰਸਾਈਕਲਾਂ ਦਾ ਕਾਫ਼ਲਾ ਹੋਵੇਗਾ। ਉਹਨਾਂ ਤੋਂ ਬਾਅਦ ਦੋਵੇਂ ਘੁੜੱਕੇ ਬੀਬੀਆਂ ਬੈਠਣਗੀਆਂ ਇਹਨਾਂ ਵਿੱਚ। ਸਭ ਤੋਂ ਮਗਰੋਂ ਸਪੀਕਰ ਵਾਲਾ ਟਾਟਾ ਐਸ਼, ਸੋਡਾ ਪਿਆਰਾ ਛੋਟਾ ਹਾਥੀ ਚੱਲੇਗਾ।" ਪੰਦਰਾਂ-ਵੀਹ ਮਿੰਟ ਬਾਅਦ ਬਾਬਾ ਬੂਟਾ ਸਿੰਘ ਭਵਨ ਅਗਲੀ ਸੜਕ 'ਤੇ ਹਿਲ-ਜੁਲ, ਵਹੀਕਲਾਂ ਦੀ ਘੂੰ-ਘੂੰ, ਘੈਂ-ਘੈਂ ਹੋਈ ਗਈ। ਅਖ਼ੀਰ ਸਭ ਸੈਟਿੰਗ ਹੋ ਗਈ। ਸਾਰੇ ਵਹੀਕਲ ਆਪਣੀ ਥਾਂ 'ਤੇ ਸਟਾਰਟ ਖੜ੍ਹੇ ਸਨ। ਭਵਨ ਅੰਦਰੋਂ ਸਭ ਤੋਂ ਬਾਅਦ ਐਕਸ਼ਨ ਕਮੇਟੀ ਦੇ ਮੈਂਬਰ ਨਿਕਲੇ। ਇੰਦਰਪਾਲ ਨੇ ਉਹੀ ਉਨਾਬੀ ਪੱਗ ਬੰਨ੍ਹੀ ਹੋਈ, ਕਾਲਾ ਕੋਟ ਪਾਇਆ ਹੋਇਆ ਸੀ। ਕਾਲੀਆਂ ਗਰੇ ਧਾਰੀਆਂ ਵਾਲੀ ਵਕੀਲਾਂ ਵਾਲੀ ਪੈਂਟ ਪਾ ਰੱਖੀ ਸੀ। ਲੰਬੀ ਡਾਂਗ ਵਾਲਾ ਲਾਲ ਝੰਡਾ ਉਸ ਉਵੇਂ ਫੜਿਆ ਹੋਇਆ ਸੀ ਜਿਵੇਂ ਤਸਵੀਰ ਵਿਚਲੇ ਭਾਜੀ ਮੰਨਾ ਸਿੰਘ ਦੇ ਹੱਥਾਂ ਵਿੱਚ ਸੀ। ਇੰਦਰਪਾਲ ਇਕੱਲਾ ਜਿਪਸੀ ਦੇ ਪਿਛਲੇ ਡਾਲੇ ਵਿੱਚ ਖੜ੍ਹਾ ਹੋ ਗਿਆ। ਐਕਸ਼ਨ ਕਮੇਟੀ ਆਗੂਆਂ ਨੇ ਬਸੰਤੀ ਚੋਲੇ ਪਾਏ ਹੋਏ ਸਨ। ਲਾਲ, ਹਰੇ, ਕੇਸਰੀ ਪੱਗਾਂ ਜਾਂ ਪਰਨੇ ਬੰਨ੍ਹੇ ਹੋਏ ਸਨ। ਪਵਨਪ੍ਰੀਤ ਨੇ ਲਾਲ ਚੁੰਨੀ ਲਈ ਹੋਈ ਸੀ। ਉਹ ਸਾਰੇ ਦੋਵੇਂ ਛੋਟੇ ਹਾਥੀਆਂ ਵਿੱਚ ਖੜ੍ਹੇ ਹੋ ਗਏ। ਸਪੀਕਰ ਤੋਂ ਚੱਲਣ ਦੀ ਬੇਨਤੀ ਆਈ ਤਾਂ ਇਹ ਕਾਫ਼ਲਾ ਚੱਲ ਪਿਆ। ਚਾਰ ਚੁਫੇਰਾ ਲਾਲੋ ਲਾਲ ਸੀ। ਲਾਲ ਝੰਡੇ, ਲਾਲ ਸਜਾਈ ਜਿਪਸੀ, ਲਾਲ ਮੋਟਰਸਾਈਕਲ, ਲਾਲ ਟਰੈਕਟਰ, ਘੁੜੱਕੇ, ਛੋਟੇ ਹਾਥੀ, ਸਪੀਕਰ ਲਾਲ ਲਾਟਾਂ ਛੱਡਦਾ, ਨਾਅਰਾ ਲੱਗਦਾ, ਸੈਂਕੜੇ ਗੁਣਾ ਜੋਸ਼ ਨਾਲ ਜਵਾਬ ਆਉਂਦਾ। ਰਾਹਗੀਰ, ਦੁਕਾਨਦਾਰ, ਸ਼ਹਿਰ ਵਾਸੀ ਇਹ ਲਾਲ ਸੂਹਾ ਕਾਫ਼ਲਾ ਵੇਖਦੇ ਤੇ ਵੇਖਦੇ ਰਹਿ ਜਾਂਦੇ। ਸੂਹਾ ਜਾਹੋ-ਜਲਾਲ ਆਮ ਲੋਕਾਂ ਦੇ ਮਨਾਂ ਅੰਦਰ ਵੀ ਜ਼ੁਲਮ-ਜ਼ਬਰ ਵਿਰੁੱਧ ਰੋਹ ਭਰ ਦਿੰਦਾ। ਵੰਗਾਰ ਕਬੂਲ ਸੁਰਖ਼ ਮਾਰਚ ਨਾ ਕਿਤੇ ਰੁਕਿਆ, ਨਾ ਕਿਸੇ ਨੇ ਰੋਕਿਆ। ਸਪੀਕਰ 'ਚੋਂ ਲਾਟਾਂ ਛੱਡਦੇ ਬੋਲ ਨਿਕਲ ਰਹੇ ਸਨ।
ਅਸੀਂ ਗੁੰਡਿਆਂ ਨੂੰ ਉਹਨਾਂ ਦੀ ਪੁਸ਼ਤ-ਪਨਾਹੀ ਕਰਦੇ ਅਧਿਕਾਰੀਆਂ, ਸਿਆਸਤਦਾਨਾਂ ਅਤੇ ਸਰਕਾਰ ਨੂੰ ਦੱਸ ਦਿੰਦੇ ਹਾਂ ਕਿ ਐਡਵੋਕੇਟ ਇੰਦਰਪਾਲ ਦੇ ਪਿੱਛੇ ਜਨਸ਼ਕਤੀ ਚੱਟਾਨ ਵਾਂਗ ਖੜ੍ਹੀ ਹੈ। ਸਾਡੇ ਕਿਸੇ ਆਗੂ ਵੱਲ ਅੱਖ ਚੁੱਕ ਕੇ ਵੇਖਣ ਵਾਲੇ ਦੀ ਅੱਖ ਭੰਨਣ ਦਾ ਤਰੀਕਾ ਸਾਨੂੰ ਆਉਂਦਾ ਹੈ। ਕੋਰਟ ਕੰਪਲੈਕਸ ਵਿੱਚ ਧਰਨੇ ਵਾਲੀ ਥਾਂ 'ਤੇ ਜਾ ਕੇ ਇਹ ਸੁਰਖ਼ ਮਾਰਚ ਰੈਲੀ ਵਿੱਚ ਵੱਟ ਗਿਆ। ਹਜ਼ਾਰਾਂ ਲੋਕ ਉੱਥੇ ਪਹਿਲਾਂ ਹੀ ਆਏ ਬੈਠੇ ਸਨ। ਆਗੂਆਂ ਦੇ ਭਾਸ਼ਣ ਸ਼ੁਰੂ ਹੋ ਗਏ। ਐਨੇ ਨੂੰ ਇੰਦਰਪਾਲ ਦਾ ਫ਼ੋਨ ਖੜਕ ਪਿਆ। ਉੱਧਰੋਂ ਆਵਾਜ਼ ਆਈ, "ਵਕੀਲ ਸਾਹਬ, ਆਵਾਜ਼ ਪੈ ਗਈ, ਫਟਾਫਟ ਆ ਜਾਓ।" ਇੰਦਰਪਾਲ ਫਿਰ ਜਿਪਸੀ ਵਿੱਚੋਂ ਇਕੱਲਾ ਖੜ੍ਹਾ ਹੋ ਗਿਆ। ਉਹ ਸੱਜਾ ਹੱਥ ਜਿਪਸੀ ਦੇ ਹੁੱਡ ਨੂੰ ਜਾ ਪਾਇਆ। ਉਸ ਦੇ ਖੱਬੇ ਹੱਥ ਵਿੱਚ ਕਾਲੀ ਜਿਲਦ ਵਾਲੀ ਮੋਟੀ ਕਿਤਾਬ ਫੜੀ ਹੋਈ ਸੀ, ਜਿਸ 'ਤੇ ਸੁਨਹਿਰੀ ਅੰਗਰੇਜ਼ੀ ਅੱਖਰਾਂ ਵਿੱਚ ਲਿਖਿਆ ਹੋਇਆ ਸੀ, ਇੰਡੀਅਨ ਪੀਨਲ ਕੋਡ। ਜਦੋਂ ਇੰਦਰਪਾਲ ਜਿਪਸੀ ਵਿੱਚੋਂ ਉੱਤਰ ਕੇ ਪਹਿਲੀ ਮੰਜ਼ਿਲ ਉੱਪਰ ਵਧੀਕ ਸੈਸ਼ਨ ਜੱਜ ਅਰਜਨ ਪੁਰੀ ਦੀ ਅਦਾਲਤ ਵਿੱਚ ਅੱਪੜਿਆ ਤਾਂ ਮਦਨਦੀਪ ਉਸ ਨੂੰ ਲਪਕ ਕੇ ਮਿਲਿਆ। ਪੁਲਿਸ ਵਾਲੇ ਉਦੋਂ ਰੌਬਿਨ ਹੋਰਾਂ ਦੀਆਂ ਹੱਥਕੜੀਆਂ ਖੋਲ੍ਹ ਰਹੇ ਸਨ। ਉਹ ਸਾਰੇ ਭੂਸ਼ਰੀ ਗਾਂ ਵਾਂਗ ਹਲਕੇ ਕੁੱਤੇ ਤੇ ਹੰਕਾਰੇ ਝੋਟੇ ਵਾਂਗ ਇੰਦਰਪਾਲ ਅਤੇ ਮਦਨਦੀਪ ਵੱਲ ਝਾਕਣ ਲੱਗੇ। ਦੋਵੇਂ ਵਕੀਲ ਜਰੜ-ਜਰੜ ਕਰਦੇ ਅਦਾਲਤੀ ਕਮਰੇ ਵਿੱਚ ਜਾ ਵੜੇ। ਜਾਂਦੇ ਸਾਰ ਦੋਵੇਂ ਬੋਲੇ, "ਗੁੱਡ ਆਫ਼ਟਰਨੂਨ ਸਰ।" ਜੱਜ ਨੇ ਫਾਈਲ ਤੋਂ ਥੋੜ੍ਹਾ ਜਿਹਾ ਸਿਰ ਚੁੱਕਿਆ, ਥੋੜ੍ਹਾ ਜਿਹਾ ਸਿਰ ਹਿਲਾਇਆ, ਮਾਮੂਲੀ ਜਿਹੇ ਬੁੱਲ੍ਹ ਹਿੱਲੇ। "ਦੂਜੀ ਧਿਰ ਆ ਗਈ?" ਐਨੇ ਨੂੰ ਵਕੀਲਾਂ ਦੀ ਫ਼ੌਜ ਅਤੇ ਰੌਬਿਨ ਹੋਰਾਂ ਦੀ ਧਾੜ ਅਦਾਲਤ ਅੰਦਰ ਆ ਵੜੀ, ਜਿਸ ਨਾਲ ਕਮਰਾ ਭਰ ਗਿਆ। ਇੰਦਰਪਾਲ ਤੇ ਮਦਨਦੀਪ ਜੱਜ ਦੇ ਖੱਬੇ ਹੱਥ ਵਿਟਨੈਸ ਬਾਕਸ ਕੋਲ ਖੜ੍ਹ ਗਏ। ਦੂਜੀ ਧਿਰ ਦੇ ਵਕੀਲ ਰੌਬਿਨ ਹੋਰੀਂ ਤੇ ਪੁਲਿਸ ਵਾਲੇ ਜੱਜ ਦੇ ਸੱਜੇ ਹੱਥ ਤਣੇ ਖੜ੍ਹੇ ਸਨ। ਅਦਾਲਤ ਦੀ ਕਾਰਵਾਈ ਚੱਲ ਪਈ। ਚਲਾਨ ਇੱਕ ਸੌ ਤਿਹੱਤਰ ਸੀ ਪੀ ਆਰ ਸੀ ਤਹਿਤ ਪੇਸ਼ ਕੀਤਾ ਗਿਆ ਸੀ। ਇੰਡੀਅਨ ਪੀਨਲ ਕੋਡ ਦੀਆਂ ਧਾਰਾਵਾਂ ਤਿੰਨ ਸੌ ਤਰੇਹਠ, ਤਿੰਨ ਸੌ ਛਿਆਹਠ ਏ, ਤਿੰਨ ਸੌ ਛਿਹੱਤਰ ਤੋਂ ਇਲਾਵਾ ਤਿੰਨ ਸੌ ਤੇਈ, ਚੌਵੀ, ਤਿੰਨ ਸੌ ਛੱਬੀ, ਤਿੰਨ ਸੌ ਸੱਤ ਵੀ ਲੱਗੀਆਂ ਹੋਈਆਂ ਸਨ। ਫਾਇਰਿੰਗ ਦੀ ਤਿੰਨ ਸੌ ਛੱਤੀ ਵੀ ਲੱਗੀ ਸੀ। ਕੁੱਲ ਦੋਸ਼ੀ ਚੌਦਾਂ ਸਨ। ਦੋਵੇਂ ਧਿਰਾਂ ਦੇ ਵਕੀਲ ਅੱਗੇ ਆਏ। ਐਡਵੋਕੇਟ ਨਿਰਵੈਰ ਸਿੰਘ ਸੇਖੋਂ ਨੇ ਪੁਲਿਸ ਕਹਾਣੀ ਨੂੰ ਝੂਠੀ ਕਿਹਾ, ਲਾਈਆਂ ਗਈਆਂ ਧਾਰਾਵਾਂ ਨੂੰ ਬੇਬੁਨਿਆਦ ਕਿਹਾ। ਜਦੋਂ ਅਜਿਹਾ ਕੁਝ ਹੋਇਆ ਹੀ ਨਹੀਂ। ਬਾਲਗ ਬੱਚਾ ਨੇ ਆਪਣੀ ਮਰਜ਼ੀ ਨਾਲ ਮੈਰਿਜ ਕਰਵਾਈ ਹੈ। ਪਛੜੇ ਵਿਚਾਰਾਂ ਵਾਲਾ ਪਰਿਵਾਰ ਫ਼ਜ਼ੂਲ ਦੀ ਹਾਲ ਪਾਹਰਿਆ ਕਰ ਰਿਹੈ। ਆਧੁਨਿਕ ਸਮਾਜ ਵਿੱਚ ਲੜਕੇ-ਲੜਕੀ ਦੀ ਅੰਡਰਸਟੈਂਡਿੰਗ ਵਾਲੀ ਮੈਰਿਜ ਐਡਵਾਂਸ ਸਮਾਜ ਦੀ ਨਿਸ਼ਾਨੀ ਹੈ। ਬਾਕੀ ਸਭ ਕੁਝ ਝੂਠਾ ਤੇ ਮਨਘੜਤ ਹੈ। ਮਨਘੜਤ ਤਾਂ ਤੁਹਾਡੀ ਸਟੋਰੀ ਹੈ ਵਕੀਲ ਸਾਹਬ। ਸ਼ਰੇਆਮ ਗੁੰਡਾਗਰਦੀ ਹੋਈ, ਕੁੱਟਮਾਰ ਹੋਈ, ਲੜਕੀ ਨੂੰ ਜ਼ਬਰਦਸਤੀ ਅਗਵਾ ਕੀਤਾ, ਰੇਪ ਹੋਇਆ, ਪੁਲਿਸ ਬਰਾਮਦਗੀ ਹੋਈ। ਕੇਸ ਸ਼ੀਸ਼ੇ ਵਾਂਗ ਸਾਫ਼ ਹੈ ਤੇ ਸਖ਼ਤ ਸਜ਼ਾ ਦੇ ਯੋਗ ਹੈ। ਜੱਜ ਦਲੀਲਾਂ ਸੁਣੀ ਗਿਆ, ਦਲੀਲਾਂ ਆਪਣੇ ਅੰਦਰ ਭਰੀ ਗਿਆ। ਵਕੀਲਾਂ ਨੇ ਬੋਲ-ਬੋਲ ਕੇ, ਕਾਨੂੰਨ ਦੇ ਵਰਕੇ ਫੋਲ-ਫੋਲ ਕੇ, ਸੱਚ, ਇਨਸਾਫ਼, ਨਿਆਂ ਦੇ ਪਲੜੇ ਤੋਲ-ਤੋਲ ਕੇ ਆਪਣਾ-ਆਪਣਾ ਪੱਖ ਪੇਸ਼ ਕੀਤਾ। ਜੱਜ ਨੇ ਟੈਗ ਲਾ ਕੇ ਲਿਆਂਦੀ ਕਾਨੂੰਨ ਦੀ ਕਿਤਾਬ ਦੇ ਪੰਨੇ ਪਲਟੇ ਅਤੇ ਹੁਕਮ ਸੁਣਾਇਆ।
ਮੈਂ ਸਾਰਿਆਂ ਉੱਪਰ ਚਲਾਨ ਲਈ ਲਾਈਆਂ ਧਾਰਾਵਾਂ ਅਨੁਸਾਰ ਚਾਰਜ ਫਰੇਮ ਕਰਦਾ ਹਾਂ, ਦੋਸ਼ ਆਇਦ ਕਰਦਾ ਹਾਂ। ਕੇਸ ਦੀ ਸੁਣਵਾਈ ਅਗਲੀ ਜਨਵਰੀ ਨੂੰ ਹੋਵੇਗੀ। ਇੰਦਰਪਾਲ ਤੇ ਮਦਨਦੀਪ ਦੇ ਚਿਹਰੇ ਖਿੜ ਗਏ। ਸਫ਼ਾਈ ਪੱਖ ਦੇ ਵਕੀਲਾਂ ਦੇ ਚਿਹਰੇ ਕਹਿ ਰਹੇ ਸਨ, "ਸਾਨੂੰ ਤਾਂ ਪਤਾ ਹੀ ਸੀ ਕਿ ਚਾਰਜ ਲੱਗਣਗੇ ਹੀ।" ਰੌਬਨ ਦੇ ਚਿਹਰੇ ਦਾ ਰੰਗ ਇੱਕ ਵਾਰ ਤਾਂ ਉੱਡ ਗਿਆ। ਪਲੇਤਣ ਫਿਰੀ, ਪਰ ਝੱਟ ਹੀ ਪੀਲਕ ਲਾਲੀ ਵਿੱਚ ਵਟਣ ਲੱਗੀ। ਰੌਬਨ ਨੇ ਢੱਠੇ ਵਾਂਗ ਸਰੀਰ ਛੰਡਿਆ ਤੇ ਗੜ੍ਹਕੇ ਨਾਲ ਬੋਲਿਆ, "ਓਏ ਕੁਝ ਨਹੀਂ ਹੁੰਦਾ, ਜਮਾਂ ਕੁਝ ਨਹੀਂ ਹੁੰਦਾ ਸਾਨੂੰ।" ਇੰਦਰਪਾਲ ਅਤੇ ਮਦਨਦੀਪ ਫਿਰ ਸ਼ਿੰਗਾਰੀ ਜਿਪਸੀ ਵਿੱਚ ਆ ਚੜ੍ਹੇ। ਰੌਬਨ ਹੋਰਾਂ ਨੂੰ ਪੁਲਿਸ ਨੇ ਵੈਨ ਵਿੱਚ ਚੜ੍ਹਾ ਲਿਆ। ਧਰਨਾ ਗਰਾਊਂਡ ਤੱਕ ਦੋਵੇਂ ਗੱਡੀਆਂ ਬਰੋ-ਬਰੋਬਰ ਤੁਰੀਆਂ ਗਈਆਂ। ਜਿਪਸੀ ਧਰਨੇ ਵੱਲ ਮੁੜ ਗਈ ਤੇ ਵੈਨ ਸੁਧਾਰ ਘਰ ਦੇ ਰਾਹ ਪੈ ਗਈ। ਲੀਲੇ ਨੰਬਰਦਾਰ ਦੀ ਢਾਣੀ ਵਿੱਚ ਉਸ ਸਮੇਂ ਦਾ ਕਲੇਸ਼ ਪਿਆ ਹੋਇਆ ਸੀ, ਜਦੋਂ ਦਾ ਸ਼ੈਲੀ ਤੇ ਬਬਲੀ ਦਾ ਫ਼ੋਨ ਆਇਆ ਸੀ। ਸ਼ੈਲੀ ਬਾਂਬੜ-ਬਾਂਬੜ ਕੇ ਲੀਲੇ ਦੇ ਗਲ ਪੈ ਰਿਹਾ ਸੀ। "ਨੰਬਰਦਾਰਾ, ਤੇਰਾ ਸ਼ਹਿਜ਼ਾਦਾ ਰਣਜੀਤ ਹੋਰ ਹੀ ਰਣ ਜਿੱਤਦਾ ਫਿਰਦਾ। ਉਹ ਸਾਡੇ ਖ਼ਿਲਾਫ਼ ਹੀ ਲਾਲ ਲੀਰ ਬੰਨ੍ਹੀ ਫਿਰਦਾ ਤੇ ਬਸੰਤੀ ਚੋਲਾ ਪਾਈ ਫਿਰਦਾ। ਆਪਦੇ ਲਾਲ ਮੋਟਰਸਾਈਕਲ 'ਤੇ ਲਾਲ ਝੰਡਾ ਲਾ ਕੇ ਸਾਡੀ ਮੁਰਦਾਬਾਦ ਕਰਦਾ ਫਿਰਦਾ। ਸਾਨੂੰ ਫਾਹੇ ਲਾਉਣ ਦੇ ਨਾਅਰੇ ਲਾਉਂਦਾ। ਚੰਗਾ ਮੁੱਲ ਮੋੜਿਆ ਸਾਡੇ ਅਹਿਸਾਨਾਂ ਦਾ। ਮੈਂ ਸੋਡੇ ਮੂਹਰੇ ਹੋ ਕੇ ਮਰਦਾ ਰਿਹਾਂ। ਵਰ੍ਹਦੀਆਂ ਗੋਲੀਆਂ ਤੇ ਪੁਲਿਸ ਤਸ਼ੱਦਦ 'ਚ ਸੋਡੇ ਘਰ ਦੀ ਢਾਲ ਬਣਿਆਂ। ਤੇਰਾ ਲਾਡਲਾ ਪੁੱਤ ਸਾਨੂੰ ਫਾਂਸੀ ਟੰਗਣ ਲੱਗਿਆ ਹੋਇਆ।" ਬਬਲੀ ਸ਼ੈਲੀ ਤੋਂ ਵੀ ਚਾਰ ਰੱਤੀਆਂ ਉੱਤੇ ਬੋਲੀ। "ਭਾਅ ਜੀ, ਰਣਜੀਤ ਤਾਂ ਸਾਰੇ ਹੱਦਾਂ ਬੰਨੇ ਲੰਘ ਗਿਆ ਜੇ। ਮੈਂ ਆਪ ਕਚਹਿਰੀਆਂ ਕੋਲ ਚੁਬਾਰੇ 'ਚ ਛੁਪ ਕੇ ਵੇਖਿਆ, ਉੱਛਲ-ਉੱਛਲ ਕੇ ਨਾਅਰੇ ਹੀ ਨਹੀਂ ਸੀ ਮਾਰਦਾ ਸੀ, ਬਲਕਿ ਰੌਬਨ ਦਾ ਨਾਮ ਲੈ-ਲੈ ਕੇ ਮੁਰਦਾਬਾਦ ਕਹਿਣ ਡਿਆ ਸੀ। ਤੁਸੀਂ ਕੰਨ ਖੋਲ੍ਹ ਕੇ ਸੁਣ ਲਓ, ਉਹ ਤਾਂ ਮੁਰਦਾਬਾਦ ਕਹਿੰਦਾ ਈ ਸੀ, ਅਹੀਂ ਉਸ ਨੂੰ ਮੁਰਦਾਬਾਦ ਕਰ ਦਿਆਂਗੇ। ਪਾਲੀ ਤਾਂ ਉਸੇ ਵੇਲੇ ਭੁੰਨਣ ਲੱਗਾ ਸੀ, ਪਰ ਅਹੀਂ ਇਤਰਾ ਨਹੀਂ ਕਰਨ ਦਿੱਤਾ। ਤੁਹਾਨੂੰ ਖ਼ਬਰਦਾਰ ਕਰ ਦਿੱਤਾ ਜੇ, ਉਹਦੇ ਨੱਥ ਪਾਓ, ਨਹੀਂ ਫਿਰ ਅਹੀਂ।" ਲੀਲਾ ਨੰਬਰਦਾਰ ਫ਼ੋਨ ਸੁਣ ਕੇ ਬੌਂਦਲ ਗਿਆ ਸੀ। ਰਣਜੀਤ ਦੇ ਚਾਲੇ ਉਸ ਨੂੰ ਉਦੋਂ ਹੀ ਬੁਰੇ ਲੱਗਣ ਲੱਗੇ ਸਨ, ਜਦੋਂ ਉਹ ਢੁਡਾਲ ਕਾਲਜ ਵਿੱਚ ਸਟੂਡੈਂਟ ਯੂਨੀਅਨ ਦਾ ਸਕੱਤਰ ਬਣਿਆ ਸੀ। ਉਸ ਦੀਆਂ ਕਿਤਾਬਾਂ 'ਤੇ ਲਾਲ ਜਿਲਦਾਂ ਚੜ੍ਹੀਆਂ ਲੀਲੇ ਨੇ ਆਪ ਵੇਖੀਆਂ ਸਨ। ਮਿੰਨੀ ਬੱਸਾਂ ਦੇ ਘਿਰਾਓ ਅਤੇ ਘੱਗਰ ਦੇ ਤੇਜ਼ਾਬੀ ਪਾਣੀ ਵਿਰੁੱਧ ਸੰਘਰਸ਼ ਵਿੱਚ ਰਣਜੀਤ ਦਾ ਜਾਣਾ ਲੀਲੇ ਨੂੰ ਫੁੱਟੀ ਅੱਖ ਨਹੀਂ ਸੀ ਭਾਇਆ। ਮੰਡੀ ਢੁਡਾਲ ਦੇ ਖ਼ੁਦਕੁਸ਼ੀ ਨੋਟ ਰੱਖ ਕੇ ਫਾਹਾ ਲੈ ਕੇ ਮਰੇ ਬਿਹਾਰੀ ਭਈਏ ਲਈ ਬਣੀ ਸੰਘਰਸ਼ ਕਮੇਟੀ ਤੇ ਠੇਕਾ ਅਧਿਆਪਕ ਯੂਨੀਅਨ ਦੇ ਮੁਜ਼ਾਹਰੇ ਉੱਪਰ ਹੋਏ ਲਾਠੀ-ਚਾਰਜ ਵਿੱਚ ਜ਼ਖ਼ਮੀ ਹੋਏ ਰਣਜੀਤ ਨਾਲ ਲੀਲੇ ਨੇ ਖਾਸਾ ਕਲੇਸ਼ ਕੀਤਾ ਸੀ, ਪਰ ਉਸ ਦੇ ਲੜਦਿਆਂ ਰੋਕਦਿਆਂ ਵੀ ਰਣਜੀਤ ਅਧਿਆਪਕ ਘੋਲ ਵਿੱਚ ਜੇਲ੍ਹ ਯਾਤਰਾ ਕਰ ਆਇਆ ਸੀ। ਲੀਲੇ ਕਾ ਘਰ ਉਹ ਨਹੀਂ ਸੀ ਰਿਹਾ ਜੋ ਸਾਉਣ ਸਿਉਂ ਵੇਲੇ ਸੀ। ਚੁਰਾਸੀ ਵੇਲਿਆਂ ਦੀ ਗੰਗਾ ਵਿੱਚ ਐਸੀ ਚੁੱਭੀ ਲੱਗੀ ਸੀ ਕਿ ਲੀਲਾ ਲੀਲਾ ਹੋ ਗਈ।
ਕੇਸਰੀ ਖਾਕੀ ਦਾ ਖਾਜ਼ਾ ਬਣੀ ਵੀ ਲੀਲੇ ਦੇ ਹੱਥ ਰੰਗ ਗਈ। ਉਹ ਸੰਜਮ ਤੇ ਸਿਆਣਪ ਨਾਲ ਘਰ ਅੱਗੇ ਹੋਰ ਅੱਗੇ ਲਈ ਗਿਆ। ਪੰਤਾਲੀ ਕਿੱਲਿਆਂ ਦਾ ਖੱਬੀ ਖਾਨ ਟੱਕ ਬਣਾ ਕੇ ਲੀਲੇ ਤੋਂ ਗੁਰਦੇਵ ਸਿਉਂ ਗਿੱਲ ਬਣ ਉਸ ਲੀਲੀ ਬੰਨ੍ਹ ਲਈ। ਪੰਜ ਸਾਲ ਬਲਾਕ ਸੰਮਤੀ ਦਾ ਚੇਅਰਮੈਨ ਬਣ ਧਨ ਦੀ ਢੇਰੀ ਨੂੰ ਹੋਰ ਜ਼ਰਬਾਂ ਦੇ ਗਿਆ। ਇੱਕ ਹੋਰ ਉੱਚੀ ਛਾਲ ਵਨੀਤ ਵਰਮਾ ਦੇ ਅੰਗੂਰਾਂ ਵਾਲੇ ਬਾਗ ਵਿੱਚੋਂ ਵੱਜ ਗਈ ਸੀ। ਡੀਂਗ ਮੋੜ ਵਾਲੀ ਜ਼ਮੀਨ, ਬਾਗ, ਕੋਠੀ ਹੇਠਲੀ ਬੇਸਮੈਂਟ ਵਾਲੇ ਕਾਰੋਬਾਰ ਦਾ ਇੰਚਾਰਜ ਲੀਲਾ ਨੰਬਰਦਾਰ ਹੀ ਸੀ। ਬੇਸਮੈਂਟ 'ਚੋਂ ਹਰਿਆਣਾ ਮਾਰਕਾ ਸ਼ਰਾਬ ਦੀਆਂ ਗੱਡੀਆਂ ਭਰ-ਭਰ ਲੀਲੇ ਹੀ ਤੋਰਦਾ। ਰਾਤ-ਬਰਾਤੇ ਆਉਂਦੇ ਪਾਲੀ ਨੂੰ ਵੀ ਲੀਲੇ ਨੇ ਬੁੱਕਲ 'ਚ ਲੈ ਲਿਆ ਸੀ। ਹੁਣ ਲੀਲਾ ਨੰਬਰਦਾਰ ਤਪਿਆ ਖੜ੍ਹਾ ਸੀ। ਦੁਨਾਲੀ ਉਹਦੇ ਹੱਥ 'ਚ ਸੀ। ਉਹ ਰਣਜੀਤ ਨੂੰ ਗਾਲ੍ਹ 'ਤੇ ਗਾਲ੍ਹ ਦੇਈ ਜਾਂਦਾ ਸੀ। "ਸਾਲਿਆ, ਕੁੱਤੇ ਦੀਏ ਨਸਲੇ, ਨਿਕਲ ਜਾ ਮੇਰੇ ਘਰੋਂ, ਐਵੇਂ ਜਿਵੇਂ ਤਿੰਨਾਂ ਲੀੜਿਆਂ 'ਚ, ਨਹੀਂ ਗੋਲੀ ਮਾਰ ਕੇ ਦੋਹਾਂ ਨੂੰ ਭੁੰਨ ਦੂੰ ਤੀਵੀਂ ਖਸਮ ਨੂੰ। ਤੂੰ ਸਾਲਿਆ ਬਾਈ ਸ਼ੈਲੀ ਨਾਲ ਦੁਸ਼ਮਣੀ ਪਵਾਉਣੈਂ? ਮੈਂ ਸੋਨੂੰ ਅੱਜ ਤੋਂ ਸਾਰੇ ਕੁਝ 'ਚੋਂ ਬੇਦਖ਼ਲ ਕਰਦਾਂ। ਇੱਕ ਸੂਈ ਵੀ ਨਹੀਂ ਦਿੰਦਾ ਘਰ 'ਚੋਂ। ਪਾਲੀ ਤੇ ਕਾਲੇ ਨੂੰ ਦਿਊਂ ਸਾਰਾ ਕੁਛ। ਤੇਰੇ ਪਿੱਛੇ ਉਹ ਜਵਾਕ ਦਰ-ਦਰ ਰੋਲਿਆ। ਤੈਨੂੰ ਸ਼ਹਿਜ਼ਾਦਾ ਬਣਾ ਕੇ ਪਾਲਿਆ-ਪੜ੍ਹਾਇਆ, ਤੂੰ ਸਾਡੇ ਘਰ ਵਿੱਚ ਕਬੀਜੜਾ ਕਿੱਥੋਂ ਜੰਮ ਪਿਆ? ਦਫ਼ਾ ਹੋ ਜੋ, ਮੇਰੀਆਂ ਅੱਖਾਂ ਤੋਂ ਪਰ੍ਹੇ ਹੋ ਜੋ।" ਰਣਜੀਤ ਦਾ ਲਾਲ ਮੋਟਰ ਸਾਈਕਲ ਨਵੇਂ ਰਣ ਜਿੱਤਣ ਜੂਝਣ ਲਈ ਘਰ ਛੱਡ ਗਿਆ। ਲੋਹੜੀ ਲੰਘੇ ਨੂੰ ਅੱਜ ਅੱਠਵਾਂ ਦਿਨ ਸੀ। ਲੋਹੜੀ ਲੰਘਣ ਸਾਰ ਹੀ ਲੋਹੜੇ ਦੀ ਠੰਢ ਪੈਣ ਲੱਗੀ ਸੀ। ਕੜਾਕੇ ਦੀ ਸਰਦੀ, ਤਰੇਲ, ਧੁੰਦ, ਸੀਤ ਲਹਿਰ ਨੇ ਸਮੇਂ ਦੀ ਗਤੀ ਰੋਕ ਦਿੱਤੀ ਸੀ। ਖੇਤਾਂ ਵਿੱਚ ਸਰ੍ਹੋਂ ਦੀ ਫ਼ਸਲ ਦੇ ਘੁੰਡ ਮੁੜ ਗਏ ਸਨ। ਜਵੀਂ, ਬਰਸੀਮ ਦਾ ਵਾਧਾ ਰੁਕ ਗਿਆ ਸੀ। ਕਣਕ ਨੂੰ ਠੰਢ ਘਿਓ ਵਾਂਗ ਲੱਗ ਰਹੀ ਸੀ। ਪਰ ਲੋਕਾਂ ਨੂੰ ਸਰਦੀ ਨੇ ਅੰਦਰ ਤਾੜਿਆ ਹੋਇਆ ਸੀ। ਜਨ-ਜੀਵਨ ਖੜ੍ਹ ਗਿਆ ਸੀ। ਦੁਕਾਨਾਂ 'ਤੇ ਗਾਹਕ ਨਾ ਆਉਂਦੇ। ਦੁਕਾਨਦਾਰ ਵਿਹਲੇ ਬੈਠ ਕੇ ਮੁੜ ਜਾਂਦੇ। ਦਫ਼ਤਰਾਂ ਵਿੱਚ ਹਾਜ਼ਰੀ ਘਟ ਗਈ। ਲੋਕਾਂ ਦੇ ਕੰਮ ਰੁਕੇ ਪਏ ਸਨ। ਪਰ ਪੁੱਛਣ ਵਾਲਾ ਕੋਈ ਨਹੀਂ ਸੀ। ਪੁੱਛਣ ਵਾਲਾ ਆਪ ਹੀਟਰ, ਬਲੋਅਰ ਛੱਡੀ ਬੈਠੇ ਸਨ। ਕੰਮ-ਧੰਦਿਆਂ ਵਾਲੇ ਲੋਕ ਖੱਜਲ-ਖੁਆਰ ਹੋ ਰਹੇ ਸਨ। ਉਹਨਾਂ ਨੂੰ ਝੇਡਾਂ-ਮਸ਼ਕਰੀਆਂ ਹੋ ਰਹੀਆਂ ਸਨ। "ਬਾਬਾ, ਘਰੇ ਨਹੀਂ ਬੈਠੀਦਾ? ਠੰਢ 'ਚ ਕੁਲਫ਼ੀ ਜੰਮ ਜੂ। ਠੰਢ ਵਿੱਚ ਹੱਥ ਤਾਂ ਬਾਹਰ ਨਿਕਲਦਾ ਨਹੀਂ, ਤੈਨੂੰ ਹੱਥਾਂ 'ਤੇ ਸਰ੍ਹੋਂ ਕਿਵੇਂ ਜਮਾ ਦਈਏ?" "ਰੱਬ ਨੂੰ ਕਹੋ ਭਾਈ ਸਾਹਬ, ਤਾਂ ਇਹ ਜਾਮ ਪਹੀਆ ਰੁੜ੍ਹੂ।" ਇਸ ਜਾਮ ਹੋਣ ਦੀ ਸਥਿਤੀ ਵਿੱਚ ਸੀਰਤ ਅਗਵਾ ਕੇਸ ਰੁੜ੍ਹ ਪਿਆ ਸੀ। ਚਾਰਜ ਲੱਗਣ ਤੋਂ ਬਾਅਦ ਲਗਾਤਾਰ ਛੇਤੀ-ਛੇਤੀ ਪੇਸ਼ੀਆਂ ਪਈਆਂ ਸਨ। ਕੇਸ ਗਵਾਹੀਆਂ 'ਤੇ ਆ ਗਿਆ ਸੀ। ਪਹਿਲੀ ਗਵਾਹੀ ਸ਼ਿਕਾਇਤਕਰਤਾ ਮੁਦਈ ਪ੍ਰਦੀਪ ਦੀ ਹੋਣੀ ਸੀ। ਲਾਲ ਚੰਦ ਦੀ ਬਜਾਏ ਪ੍ਰਦੀਪ ਨੂੰ ਮੁਦਈ ਰੱਖਿਆ ਸੀ। ਮੁਦਈ ਵਜੋਂ ਪ੍ਰਦੀਪ ਦੀ ਗਵਾਹੀ ਨਾਲ ਗਵਾਹੀਆਂ ਦਾ ਸਿਲਸਿਲਾ ਸ਼ੁਰੂ ਹੋ ਜਾਣਾ ਸੀ। ਕੱਲ੍ਹ ਦੁਪਹਿਰ ਧੁੰਦ ਤੇ ਕੋਹਰੇ ਵਿੱਚ ਵਕੀਲਾਂ ਨੇ ਪ੍ਰਦੀਪ ਨੂੰ ਐਫ਼ ਆਈ ਆਰ, ਚਲਾਨ, ਉਸ ਦੇ ਬਿਆਨ ਪੜ੍ਹਾ ਦਿੱਤੇ ਸਨ। ਗਵਾਹੀ ਸਮਝਾ ਦਿੱਤੀ ਸੀ। ਪ੍ਰਦੀਪ ਪੜ੍ਹਦਾ-ਪੜ੍ਹਦਾ ਸੁੰਨ ਹੋ ਜਾਂਦਾ।
ਵਕੀਲ ਦੇ ਸ਼ਬਦ ਉਸ ਨੂੰ ਸੁਣਨੋਂ ਹਟ ਜਾਂਦੇ, ਅੱਖਰ ਦਿਸਣੋਂ ਹਟ ਜਾਂਦੇ। ਘਰ ਵਿੱਚ ਵਾਪਰਿਆ ਘਟਨਾ-ਕ੍ਰਮ ਦਿਸਣ ਲੱਗ ਜਾਂਦਾ। ਕੁਹਰਾਮ ਸੁਣਨ ਲੱਗ ਜਾਂਦਾ। ਸਰੀਰ ਦੀਆਂ ਸੱਟਾਂ ਦੁਖਣ ਲੱਗ ਜਾਂਦੀਆਂ। ਧੀ ਦਾ ਵੈਰਾਗ ਉੱਠਦਾ। ਲੀਰਾਂ ਦੀ ਗੁੱਡੀ ਵਾਂਗ ਖਿੱਲਰੀ ਸੀਰਤ ਦਿਸਣ ਲੱਗਦੀ। ਛਿਲਕਿਆਂ ਦੇ ਘੋੜੇ ਵਾਂਗ ਖਿੱਲਰਿਆ ਘਰ ਅੱਖਾਂ ਅੱਗੇ ਆ ਜਾਂਦਾ। ਜ਼ਿੰਦਗੀ ਦਾ ਜਾਮ ਹੋਇਆ ਪਹੀਆ ਸਾਹਮਣੇ ਆ ਖੜ੍ਹਦਾ। ਦੁਕਾਨ ਦਾ ਡਿੱਗਿਆ ਸ਼ਟਰ ਦਿਸਦਾ। ਸੰਤੋਸ਼ ਦੀ ਬਿਨਾਂ ਤਨਖ਼ਾਹ ਛੁੱਟੀ 'ਤੇ ਸਨੇਹ ਸੀਰਤ ਦੀਆਂ ਸਕੂਲ, ਕਾਲਜ ਤੋਂ ਗ਼ੈਰ-ਹਾਜ਼ਰੀਆਂ ਨਜ਼ਰੀਂ ਪੈਂਦੀਆਂ। ਮਾਂ-ਬਾਪ ਦੀਆਂ ਝੁਰੜੀਆਂ ਦੀ ਵਧਦੀ ਗਿਣਤੀ ਰੜਕਦੀ। ਧਰਨੇ ਮੁਜ਼ਾਹਰਿਆਂ ਵਿੱਚ ਜਾਂਦੇ ਦੀ ਨਮੋਸ਼ੀ ਫਿਰ ਆਉਂਦੀ। ਸੀਰਤ ਦੇ ਨਾਮ 'ਤੇ ਲੱਗਦੇ ਨਾਅਰੇ ਤੇ ਅਖ਼ਬਾਰਾਂ ਵਿੱਚ ਛਪਦੀਆਂ ਮਸਾਲੇਦਾਰ ਖ਼ਬਰਾਂ ਪੜ੍ਹ ਕੇ ਆਈ ਸ਼ਰਮ ਵਿੱਚ ਆਈ ਜਾਂਦੀ। ਅਖ਼ਬਾਰਾਂ, ਟੈਲੀਵਿਜ਼ਨ 'ਤੇ ਵੇਖੀ ਤਸਵੀਰ ਫਿਰ ਅੱਖਾਂ ਅੱਗੇ ਆ ਖੜ੍ਹਦੀ। ਐਂਕਰਾਂ ਵੱਲੋਂ ਤਿੰਗ-ਤਿੰਗ ਕੇ, ਚੀਖ-ਚੀਖ ਕੇ ਕੀਤੀ ਕਮੈਂਟਰੀ ਫਿਰ ਅੱਖਾਂ ਮਿਚਾ ਦਿੰਦੀ। ਸਰਕਾਰੀ ਵਕੀਲ ਬਲਕੌਰ ਸਿੰਘ ਸਿੱਧੂ, ਇੰਦਰਪਾਲ, ਮਦਨਦੀਪ, ਪ੍ਰਦੀਪ ਦੀਆਂ ਅੱਖਾਂ ਮਿਚੀਆਂ ਨਾ ਰਹਿਣ ਦਿੰਦੇ। "ਭਾਈ ਸਾਹਬ, ਇਉਂ ਰੋ-ਰੋ ਕੇ ਤਾਂ ਆਪਾਂ ਰੁਲ ਜਾਂਗੇ, ਕੇਸ ਨਹੀਂ ਲੜਿਆ ਜਾਣਾ। ਪ੍ਰਦੀਪ ਜੀ, ਆਪਾ ਨੂੰ ਆਪਾ ਮਾਰਨਾ ਪਊ। ਹੋਈ ਬੀਤੀ ਯਾਦ ਵੀ ਰੱਖਣੀ ਪਊ ਕੋਰਟ ਵਿੱਚ ਪਲ-ਪਲ, ਉਹ ਪਲ ਬਿਆਨ ਕਰਨੇ ਪੈਣਗੇ, ਉਹਨਾਂ ਦੇ ਵਕੀਲਾਂ ਦੇ ਜਵਾਬ ਵੀ ਦੇਣੇ ਪੈਣਗੇ।"